ਤਤ ਨਾਲ ਤਤ ਮਿਲਾ ਲਿਆ। ਹੋਰ ਦੱਸੋ ਕਿਹਨੇ ਮੂਰਤੀ ਪੂਜਾ ਚੋਂ ਕੁਝ ਖਟਿਆ? ਜਿਨ੍ਹਾਂ ਨੇ ਮੂਰਤੀ ਪੂਜਾ ਕੀਤੀ ਹਰ ਦੀ, ਉਹਨੂੰ ਕਿਸੇ ਨੂੰ ਕੁਝ ਮਿਲਿਆ? ਅੰਗਦ ਨੂੰ ਤਾਂ ਮਿਲ ਗਿਆ ਕੁਛ, ਆ ਦੇਖ ਲਓ ਬਾਣੀ ਪਈ ਹੈ। ਤੁਸੀਂ ਦੱਸੋ ਜਿਨ੍ਹਾਂ ਨੇ ਹਰ ਦੀ ਪੂਜਾ ਕੀਤੀ, ਤੁਸੀਂ ਤੁਸੀਂ ਕੀ ਖਟਿਆ? ਜਿਹਦੇ ਤੁਸੀਂ ਸਤੋਤਰ ਲਿਖੇ ਪੜ੍ਹਦੇ, ਉਹਨੇ ਕੀ ਖਟਿਆ? ਦੱਸੋ ਤਾਂ ਸਹੀ। ਕੁਛ ਵੀ ਨਹੀਂ, ਫਰਾਡ। ਹਾਂਜੀ, ਤਤ ਸੋ ਤਤ ਮਿਲਾਇਓ।
ਅੰਗਦ ਦੀ ਕਿਰਪਾ ਧਾਰ ਅਮਰ ਸਤਿਗੁਰ ਥਿਰ ਕੀਓ।
ਅੰਗਦ ਨੇ ਅਮਰਦਾਸ ਨੂੰ ਕਿਰਪਾ ਕੀਤੀ, ਉਪਦੇਸ਼ ਕੀਤਾ, ਕਿਰਪਾ ਧਾਰੀ ਉਪਦੇਸ਼ ਕੀਤਾ ਨਾ।
ਅਮਰ ਸਤਿਗੁਰ ਥਿਰ ਕੀਓ।
ਅਮਰ ਸਤਿਗੁਰ ਸੀ ਜਿਹੜਾ ਉਹ ਥਿਰ ਕਰਤਾ। ਉਹਦਾ ਜਿਹੜਾ ਅੰਦਰ ਸੀ ਮਨ, ਅੰਦਰ ਅੰਤਰਾਤਮਾ ਥਿਰ ਕਰਤੀ। ਅੰਤਰਾਤਮਾ ਨੇ ਆਪਣਾ ਧਿਆਨ, ਜਿਆਦਾ ਅੰਤਰਾਤਮਾ ਥਿਰ ਹੁੰਦੀ, ਆਪਣਾ ਧਿਆਨ ਮਾਇਆ ਚੋਂ ਆਪੇ ਮੋੜ ਲੈਂਦੀ ਹੈ। ਉਹ ਧਿਆਨ ਹੈ ਮਾਇਆ ਚ ਹਟਾਉਣਾ। ਜੇ ਮਨ ਅੰਦਰਲਾ ਮੰਨਦਾ ਚਲਾ ਗਿਆ, ਧਿਆਨ ਹਟਾਉਂਦਾ ਚਲਾ ਗਿਆ। ਅੰਦਰਲਾ ਹੀ ਨਹੀਂ ਮੰਨਣਾ, ਬਾਹਰਲਾ ਕੁਝ ਨਹੀਂ ਹੈਗਾ। ਅੰਦਰਲਾ ਜੇ ਮਨ ਮੰਨਦਾ ਚਲਿਆ ਜਾਂਦਾ ਹੈ, ਅੰਦਰਲਾ ਮਨ ਔਰ ਬੁੱਧੀ ਦੋਵੇਂ ਮੰਨਦੇ ਚਲੇ ਜਾਂਦੇ ਨੇ, ਧਿਆਨ ਆਪੇ ਹਟਦਾ ਚਲਿਆ ਜਾਂਦਾ, ਮਾਇਆ ਚੋਂ ਪਿੱਛੇ ਨੂੰ ਆਈ ਜਾਂਦਾ। ਮਨ ਦੋ ਨਹੀਂ ਹੈ, ਦੂਆ ਧਿਆਨ ਹੈ, ਇੱਕ ਮਨ ਹੈ। ਮਨ ਇੱਕੋ ਹੀ ਹੈ, ਦੂਆ ਧਿਆਨ ਹੈ। ਹਾਂਜੀ।
ਅਮਰਦਾਸ।